ਜਾਂਦੇ ਨੇ। ਮੈਂ ਚਾਹੁੰਦਾ ਨਹੀਂ ਇਦਾਂ ਦੀ ਗੱਲ ਕਰਾਂ, ਪਰ ਫੇਰ ਵੀ ਕਰ ਦਿੰਨਾ। ਐਦਾਂ ਪੁੱਛਿਆ ਦੇਣ ਵਾਲੇ ਬੈਠੇ ਨੇ, ਬੀਬੀ ਜਾਂਦੀ ਐ, ਭੈਣੇ ਸਿੰਦਰ ਕੌਣ ਹੈ ਤੁਹਾਡੇ 'ਚ? ਸਮਝ ਗਏ ਨਾ? ਐ ਐ ਐ ਪੁੱਛਣਗੇ, ਇਹ ਸਿੰਦਰ ਕਿਹੜੀ ਮਰੀ ਐ ਤੁਹਾਡੇ? ਉਹ ਫਿਰ ਵਿਚਾਰੀ ਐ ਖੜੀ ਕੰਬੀ, ਹਾਂਜੀ ਹਾਂਜੀ ਹੈਗੀ, ਮੇਰੇ ਲਈ ਨਾਨਕਿਆਂ 'ਚ ਵੀ ਇੱਕ ਸਿੰਦਰ ਹੈਗੀ ਐ, ਇੱਕ ਆਪਣੇ ਉੱਧਰ ਵੀ ਹੈਗੀ ਹੈ, ਦਾਦਕਿਆਂ 'ਚ ਵੀ ਸਿੰਦਰ ਤੇ ਹੁੰਦੀ ਹੋਈ ਹੈ। ਇਹ ਤੇ ਕਾਮਨ ਨਾਂ ਹੈ, ਇਹ ਕਾਮਨ ਨਾਂ ਨੇ, ਕੋਈ ਸਰਬਜੀਤ, ਕੋਈ ਸਿੰਦਰ, ਇਹ ਤੇ ਕਾਮਨ ਨਾਮ ਹੁੰਦੇ ਨੇ। ਫਿਰ ਉਹ ਐ ਪੁੱਛਦੇ ਨੇ, ਇਹ ਫਿਰ ਜੇ ਦੱਸ ਦਈਏ ਫਿਰ ਭਲਾ ਐ ਤੇ ਵਿਚਾਰਾ ਐ ਭੋਲਾ। ਉਹ ਜਿਹੜਾ ਬੰਦਾ ਡਰਿਆ ਹੁੰਦਾ ਇੰਨੇ ਇਕੱਠ ਦੇ ਵਿੱਚ, ਜੇ ਇੱਥੇ ਮੈਂ ਤੈਨੂੰ ਖੜਾ ਕਰਕੇ ਪੁੱਛ ਲਾਂ ਨਾ ਵੀ ਦੱਸ ਆ, ਤੂੰ ਸਭ ਸੱਚ ਹਾਂਜੀ ਹਾਂਜੀ ਕਰੀ ਜਾਏਗਾ। ਇਹਨਾਂ ਨੇ ਸਾਜ਼ ਚੱਕ ਦੇਣੇ ਨੇ ਮਗਰ, ਚੱਲ ਬਾਬਾ ਓਏ, ਐਂ ਹੈ ਨਾ, ਐਂ ਚੱਲ ਬਾਬਾ। ਫਿਰ ਉਹ ਸਾਰੇ ਸਾਜ਼ ਆਪਾਂ ਨੈੱਟ ਤੇ ਵੇਖ ਕੇ ਕਹਿੰਦੇ ਹਾਏ ਓਏ ਬਾਬਾ ਮਨ ਦੀਆਂ ਜਾਣਦਾ। ਵੀਰੋ, ਸਤਿਗੁਰ ਦੇ ਸਿੱਖ ਬਣੋ। ਇੱਕ ਗੱਲ ਦੱਸਾਂ, ਸੁਣੋ, ਅੰਤਰਜਾਮਤਾ ਹੋਣੀ ਇਹ ਵਰ ਨਹੀਂ, ਇਹ ਸਰਾਫ ਹੈ।